ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੁੜ ਚੁੱਕੇ ਹੋ ਚੈਨਲ YouTube Wale Farmer ਦੇ ਨਾਲ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਕਿਹੜੇ ਇਲਾਕੇ ਵਿੱਚ ਅੱਜ ਮੌਸਮ ਕਿਵੇਂ ਦਾ ਰਹੇਗਾ। ਦੇਖ ਸਕਦੇ ਹੋ, ਤੁਹਾਨੂੰ ਆਵਾਜ਼ ਵੀ ਆਉਂਦੀ ਹੋਵੇਗੀ ਕਿ ਭਾਰੀ ਬਰਸਾਤ ਸਾਡੇ ਇਲਾਕੇ ਰੋਪੜ ਜ਼ਿਲ੍ਹੇ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਜੀ। ਗੱਲ ਕੀਤੀ ਜਾਵੇ ਤਾਂ ਹਾਲਾਤ ਫਿਲਹਾਲ ਠੀਕ ਠਾਕ ਨੇ। ਵਧੀਆ ਬਰਸਾਤ ਪੰਜਾਬ ਦੇ ਵਿੱਚ ਹੋ ਰਹੀ ਹੈ, ਜਿਸ ਦੇ ਸਿੱਟੇ ਵਜੋਂ ਲਗਾਤਾਰ ਜਿਹੜੇ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦੇ ਇਹਨਾਂ ਇਲਾਕਿਆਂ ਵਿੱਚ ਖਾਸ ਤੌਰ ਤੇ ਪਠਾਨਕੋਟ, ਗੁਰਦਾਸਪੁਰ, ਥੋੜ੍ਹਾ ਬਹੁਤਾ ਹਿੱਸਾ ਅੰਮ੍ਰਿਤਸਰ ਦਾ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਪਟਿਆਲਾ, ਸੰਗਰੂਰ, ਬਠਿੰਡਾ ਅਤੇ ਥੋੜ੍ਹਾ ਜਿਹਾ ਇਲਾਕਾ ਮਾਨਸੇ ਦਾ, ਫਿਰ ਮਲੇਰਕੋਟਲਾ, ਬਰਨਾਲਾ, ਲੁਧਿਆਣਾ, ਮੋਗਾ ਅਤੇ ਕਪੂਰਥਲੇ, ਜਲੰਧਰ ਦੇ ਵਿੱਚ ਠੀਕ ਠਾਕ ਬਰਸਾਤ ਸਾਨੂੰ ਰਾਤ ਤੋਂ ਹੀ ਦੇਖਣ ਨੂੰ ਮਿਲ ਰਹੀ ਹੈ। ਵਧੀਆ ਕਾਰਵਾਈ ਹੋਣ ਦੇ ਨਾਲ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਆਈ ਹੈ। ਐਵਰੇਜ ਤਾਪਮਾਨ ਪੰਜਾਬ ਦਾ 23 ਡਿਗਰੀ, 22 ਡਿਗਰੀ ਨਿਕਲ ਕੇ ਆ ਰਿਹਾ। ਕਾਫੀ ਠੰਡ ਦਾ ਮਾਹੌਲ ਪੰਜਾਬ ਵਿੱਚ ਬਣ ਚੁੱਕਿਆ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕੀ ਹਾਲਾਤ ਨੇ ਤੁਹਾਡੇ ਏਰੀਏ ਵਿੱਚ। ਸਬਸਕ੍ਰਾਈਬ ਦਾ ਬਟਨ ਜ਼ਰੂਰ ਦਬਾਇਓ ਤਾਂ ਕਿ ਕੋਈ ਵੀ ਜਾਣਕਾਰੀ ਆਉਂਦੇ ਸਮੇਂ ਵਿੱਚ ਮਿਸ ਨਾ ਹੋਵੇ। ਹੁਣ ਆਪਾਂ ਗੱਲ ਕਰਦੇ ਹਾਂ ਜ਼ਿਲ੍ਹਿਆਂ ਦੇ ਹਿਸਾਬ ਨਾਲ ਕੀ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕਰੀ ਜਾਵੇ ਤਾਂ ਦੇਖ ਸਕਦੇ ਹੋ ਤੁਸੀਂ ਹਾਲਾਤ ਜਿਹੜੇ ਨੇ ਫਿਲਹਾਲ ਇਹਨਾਂ ਇਲਾਕੇ ਵਿੱਚ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਵਿੱਚ ਠੀਕ ਠਾਕ ਤੋਂ ਭਾਰੀ ਬਰਸਾਤ ਦੇਖਣ ਨੂੰ ਮਿਲੂਗੀ। ਐਵਰੇਜ ਤਾਪਮਾਨ 20-22 ਡਿਗਰੀ। ਗੁਰਦਾਸਪੁਰ, ਕਪੂਰਥਲਾ, ਜਲੰਧਰ, ਲੁਧਿਆਣਾ, ਸੰਗਰੂਰ ਦੇ ਵਿੱਚ ਐਵਰੇਜ ਤਾਪਮਾਨ 23-24 ਡਿਗਰੀ। ਠੰਡਾ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ। ਲਗਾਤਾਰ ਬਰਸਾਤ ਹੋਣ ਦੇ ਕਾਰਨ ਸ਼ਾਮ ਵੇਲੇ ਤੱਕ ਮਾਹੌਲ ਜਿਹੜਾ ਬੱਦਲਵਾਈ ਕਿਣਮਣ ਕਣੀ ਦਾ ਬਣਿਆ ਰਹੇਗਾ। ਅੰਮ੍ਰਿਤਸਰ, ਤਰਨਤਾਰਨ, ਮੋਗਾ, ਬਰਨਾਲਾ ਅਤੇ ਮਾਨਸਾ ਵਿੱਚ ਵੀ ਹਲਕੀ ਬੱਦਲਵਾਈ ਆਉਂਦੀ ਜਾਂਦੀ ਦਿਖਾਈ ਦੇ ਸਕਦੀ ਹੈ। ਕਿਣਮਣ ਕਣੀ ਦਾ ਮਾਹੌਲ ਬਰਕਰਾਰ ਰਹੇਗਾ। ਫਿਰੋਜ਼ਪੁਰ, ਫਰੀਦਕੋਟ, ਬਠਿੰਡਾ, ਮੁਕਤਸਰ ਅਤੇ ਫਾਜ਼ਿਲਕਾ ਵਿੱਚ ਵੀ ਠੀਕ ਠਾਕ ਆਪਾਂ ਕਹਿ ਸਕਦੇ ਕਿ ਕਾਰਵਾਈ ਮੀਂਹ ਦੀ ਤਾਂ ਨਹੀਂ ਹੋ ਸਕਦੀ, ਪਰ ਬੱਦਲਵਾਈ ਆਉਂਦੀ ਜਾਂਦੀ ਧੁੱਪ ਮਿਕਸ ਰੂਪ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਗੱਲ ਕਰੀਏ 8 ਅਤੇ 9 ਅਕਤੂਬਰ ਦੀ, ਦੇਖੋਗੇ ਤੁਸੀਂ 8 ਅਕਤੂਬਰ, 9 ਅਕਤੂਬਰ ਮੌਸਮ ਠੀਕ ਹੈ, ਕੋਈ ਤਕੜੀ ਕਾਰਵਾਈ ਨਹੀਂ ਹੈ। ਮੌਸਮ ਜਿਹੜਾ ਹੈ ਓਵਰਕਾਸਟ ਕੰਡੀਸ਼ਨਾਂ ਥੋੜ੍ਹੀ ਬਹੁਤੀ ਕਿਸੇ ਕਿਸੇ ਇਲਾਕੇ 'ਚ ਰਹਿ ਸਕਦੀਆਂ ਨੇ, ਥੋੜ੍ਹੀ ਬਹੁਤੀ ਬੱਦਲਵਾਈ ਹੋ ਸਕਦੀ ਹੈ, ਪਰ ਜ਼ਿਆਦਾਤਰ ਧੁੱਪ ਲਿਸ਼ਕਣ ਦੇ ਚਾਂਸ ਨੇ। ਪਰ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਦੇਖੋਗੇ ਮਿਲਦੀ ਹੈ, ਕਿਉਂਕਿ ਲਗਾਤਾਰ 2-3 ਦਿਨ ਤੋਂ ਬਰਸਾਤ ਹੋ ਰਹੀ ਹੈ। 5 ਤਰੀਕ ਤੋਂ ਬਾਅਦ ਲਗਾਤਾਰ ਪੰਜਾਬ ਦੇ ਵਿੱਚ ਕਾਰਵਾਈ ਮੀਂਹ ਦੀ ਚੱਲਣ ਕਰਕੇ 8 ਅਤੇ 9 ਤਰੀਕ ਨੂੰ ਐਵਰੇਜ ਤਾਪਮਾਨ ਜਿਹੜਾ ਦਿਨ ਦੇ ਸਮੇਂ ਦਾ ਉਹ 25 ਡਿਗਰੀ, 26 ਡਿਗਰੀ ਤੱਕ ਬਣਿਆ ਰਹੇਗਾ। ਯਾਨੀ ਕਿ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਹੈ। ਠੰਡ ਦਾ ਅਹਿਸਾਸ ਸਵੇਰੇ ਅਤੇ ਸ਼ਾਮ ਪੰਜਾਬ ਦੇ ਵਿੱਚ ਜ਼ਿਆਦਾ ਹੁੰਦਾ ਦਿਖਾਈ ਦੇ ਰਿਹਾ ਹੈ, ਜਿਹਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਮੌਸਮ ਜਿਹੜਾ ਫਿਲਹਾਲ ਪੰਜਾਬ ਦੇ ਵਿੱਚ ਅੰਡਰ ਕੰਟਰੋਲ ਰਹਿਣ ਵਾਲਾ ਹੈ। ਹਾਲਾਤ ਕੋਈ ਵੱਡੇ ਬਣਦੇ ਹੋਏ ਪੰਜਾਬ ਦੇ ਵਿੱਚ ਨਹੀਂ ਦੇਖਣ ਨੂੰ ਮਿਲ ਸਕਦੇ। ਮੀਂਹ ਨਾ ਮਾਤਰ ਦੇ ਬਰਾਬਰ ਹੈ, ਬੱਦਲਵਾਈ, ਧੁੱਪ ਮਿਕਸ ਰੂਪ ਦੇ ਵਿੱਚ ਦੇਖਣ ਨੂੰ ਮਿਲੂਗੀ। ਜ਼ਿਆਦਾਤਰ ਜਿਹੜਾ ਹਾਲਾਤ ਨੇ ਉਹ ਪੰਜਾਬ ਦੇ ਵਿੱਚ ਇਹ ਨੇ ਕਿ ਮੌਸਮ ਖੁਸ਼ਕ ਰਹੂਗਾ, ਪੱਛਮੀ ਹਵਾ ਚੱਲੂਗੀ, ਠੰਡਾ ਹਾਲਾਤ ਪੰਜਾਬ ਦੇ ਵਿੱਚ ਬਣੇ ਰਹਿਣਗੇ। ਅਗਰ ਗੱਲ ਕਰੀਏ ਆਪਾਂ 10 ਤਰੀਕ ਦੀ, 10 ਤਰੀਕ ਨੂੰ ਵੀ ਪੰਜਾਬ ਦੇ ਵਿੱਚ ਮੌਸਮ ਡਰਾਈ ਹੈ, ਪਰ ਤਾਪਮਾਨ ਜਿਹੜਾ ਉਹ ਥੋੜ੍ਹਾ ਜਿਹਾ ਵੱਧ ਸਕਦਾ, 28 ਡਿਗਰੀ ਤੱਕ ਜਾ ਸਕਦਾ, ਪਰ ਤਾਪਮਾਨ ਫਿਰ ਵੀ ਕਿਤੇ ਨਾ ਕਿਤੇ 30 ਤੋਂ ਘੱਟ ਹੈ, ਜੋ ਕਿ ਇੱਕ ਸੰਕੇਤ ਹੈ ਕਿ ਅਨਅਫੀਸ਼ੀਅਲ ਤਰੀਕੇ ਨਾਲ ਠੰਡ ਦੀ ਸ਼ੁਰੂਆਤ ਹੋ ਚੁੱਕੀ ਹੈ। ਬਾਕੀ 10 ਤਰੀਕ ਤੋਂ ਬਾਅਦ ਥੋੜ੍ਹੇ ਜਿਹੇ ਤਾਪਮਾਨ ਵਧਣਗੇ, ਜਿਨ੍ਹਾਂ ਬਾਰੇ ਲੰਬੀ ਵੀਡੀਓ, ਯਾਨੀ ਕਿ ਆਪਾਂ 10 ਤਰੀਕ ਤੋਂ ਲੈ ਕੇ 25 ਜਾਂ 30 ਤਰੀਕ ਤੱਕ ਦੀ, 31 ਤਰੀਕ ਤੱਕ ਦੀ ਜਾਣਕਾਰੀ ਸਾਂਝੀ ਕਰਾਂਗੇ। ਉਦੋਂ ਤੱਕ ਬਣੇ ਰਹੋ ਸਾਡੇ ਚੈਨਲ ਦੇ ਨਾਲ। YouTube Wale Farmer ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।